ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਜਿੰਨੇ ਵੀ ਫੇਸਬੁੱਕ ਪੇਜ ਤੇ YouTube channel PENDU ZIMIDAAR ਦੇ ਰਾਹੀਂ ਇਸ ਵੀਡੀਓ ਨੂੰ ਦੇਖ ਰਹੇ ਹੋ ਦੋਸਤੋ, ਸਾਰਿਆਂ ਦਾ ਪਹਿਲਾਂ ਤਾਂ ਸਵਾਗਤ ਕਰਦੇ ਹਾਂ। ਤੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੋ ਜਾਨਵਰ ਦਿਖਾਉਣੇ ਆ। ਇੱਕ ਤਾਂ ਆਹ ਮਾਰਵਾੜੀ ਬਛੇਰੀ ਆ ਮੱਥੇ ਫੁੱਲ ਦੀ, ਤੇ ਦੂਜੀ ਹੈਗੀ ਆ ਮਿੱਤਰੋ ਆਹ ਪੰਜ ਕਲਿਆਣੀ ਚੰਬੀ ਘੋੜੀ। ਸੋ ਦੋਨੇ ਜਾਨਵਰ ਇੱਕੇ ਬੰਦੇ ਕੋਲੇ ਸੇਲ ਆ। ਪਹਿਲਾਂ ਆਪਾਂ ਗੱਲਬਾਤ ਜਿਹੜੀ ਸਾਰੀ ਆ ਐਸ ਬਛੇਰੀ ਬਾਰੇ ਕਲੀਅਰ ਕਰਦੇ ਆ। ਅਲੀਸ਼ਾਨ ਬਲੱਡ ਲਾਈਨ ਦੇ ਵਿੱਚੋਂ ਆ ਮਿੱਤਰੋ, ਇਹ ਅਲੀਸ਼ਾਨ ਦੀ ਪੋਤੀ ਆ ਤੇ ਮਿਆਲਾ ਆਲੇ ਸੂਰਜ ਘੋੜੇ ਦੀ ਬੱਚੀ ਆ। ਸੂਰਜ ਘੋੜੇ ਬਾਰੇ ਤਾਂ ਤਕਰੀਬਨ ਆਪਾਂ ਸਾਰੇ ਜਾਣਦੇ ਹੀ ਆ। ਸੂਰਜ ਉਹ ਘੋੜਾ ਜਿਹੜਾ ਅਲੀਸ਼ਾਨ ਦੇ ਬੱਚਿਆਂ ਦੇ ਵਿੱਚੋਂ ਸਭ ਤੋਂ ਵੱਡਾ ਘੋੜਾ ਮੰਨਿਆ ਜਾਂਦਾ ਹਾਈਟ ਦੇ ਵਿੱਚ। ਸੋ ਬੱਚੀ ਦੀ ਵੀ ਹਾਈਟ ਚੰਗੀ ਆ, 59 ਇੰਚ ਹਾਈਟ ਕਰ ਗਈ ਤੇ ਉਮਰ ਇਹਦੀ 23 ਮਹੀਨੇ ਆ। ਮੱਥੇ ਤੇ ਕੱਲਾ ਇਹਦੇ ਫੁੱਲ ਆ ਤੇ ਇੱਕ ਪੈਰ ਚਿੱਟਾ ਗਾ। ਸੋ ਇਹਦੇ ਬਾਰੇ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਦੂਜੀ ਜਿਹੜੀ ਆ ਚੰਬੀ ਘੋੜੀ ਆ ਮਿੱਤਰੋ, ਇਹ ਪੰਜ ਕਲਿਆਣੀ ਆ। ਇਹਦੀ ਉਮਰ ਆ ਜਿਹੜੀ 5 ਸਾਲ ਆ ਤੇ ਕੱਦ ਇਹਦਾ 61 ਇੰਚ ਆ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਇਹ ਘੋੜੀ ਤੇ ਦੇਮਣ ਤੇ ਕੰਠਮਣ ਇਹਦੇ ਲੱਗਿਆ ਵਿਆ। ਹੋਰ ਮੱਥੇ ਵਾਲੀ ਸਿੰਗਲ ਭੌਰੀ ਆ ਬਸ ਇੱਕ, ਤੇ ਬਾਕੀ ਕੋਈ ਇਹਦੇ ਕੋਈ ਪੁੱਠੀ ਸਿੱਧੀ ਗਲਤ ਫਲਤ ਭੌਰੀ ਹੈ ਨਹੀਂ। ਘੋੜੀ ਬਣਤਰਾਂ ਦੀ ਬਹੁਤ ਜ਼ਿਆਦਾ ਚੰਗੀ ਆ। ਕੁਛ ਕੁ ਦਿਨ ਪਹਿਲਾਂ ਇਹ ਘੋੜੀ ਮੇਟ ਕਰਾਈ ਆ ਮਿੱਤਰੋ ਨੁਕਰੇ ਘੋੜੇ ਤੋਂ, ਖਲੀ ਦੇ ਬੱਚੇ ਤੋਂ, ਤੇ ਪਹਿਲਾਂ ਵੀ ਇਸ ਘੋੜੀ ਨੇ ਨੁਕਰੇ ਬੱਚੇ ਦਿੱਤੇ ਆ। ਸਵਾਰੀ ਦੀ ਬਿਲਕੁਲ ਸਾਫ਼ ਆ, ਸੋਹਣਾ ਤੋਰਾ ਤੁਰਦੀ ਆ। ਜਿਹੜਾ ਵੀ ਕੋਈ ਚਾਹਵਾਨ ਸੱਜਣ ਇਹ ਘੋੜੀ ਖਰੀਦਣਾ ਚਾਹੁੰਦਾ ਹੋਇਆ ਤਾਂ ਤੁਸੀਂ ਇਹਦੇ ਬਾਰੇ ਗੱਲ ਕਰ ਸਕਦੇ ਹੋ। ਕੰਨ ਕੁੰਨ ਬਹੁਤ ਜ਼ਿਆਦਾ ਛੋਟਾ, ਜੁੜਮਾ ਸ਼ਕੀਨ ਕੰਨ ਆ, ਮੂੰਹ ਮਹਾਂਦਰੇ ਦੀ ਵੀ ਸੋਹਣੀ ਆ, ਗਰਦਨ ਗੁਰਦਨ ਲੰਮੀ ਆ। ਤੇ ਜੇ ਕਿਸੇ ਨੇ ਆ ਮਾਰਵਾੜੀ ਵਛੇਰੀ ਖਰੀਦਣੀ ਹੋਈ, ਜਿਹੜੀ ਕਿ ਸੂਰਜ ਮਿਆਲਾ ਵਾਲੇ ਦੀ ਬੱਚੀ ਆ ਮਿੱਤਰੋ, ਤਾਂ ਤੁਸੀਂ ਇਹਦੇ ਬਾਰੇ ਵੀ ਗੱਲਬਾਤ ਕਰ ਸਕਦੇ ਹੋ। ਬੈੱਡ ਬਾਡੀ ਇਹਦੀ ਵੀ ਬੜੀ ਖੁੱਲੀ ਆ, ਬਾਡੀ ਬਣਤਰ ਦੀ ਖੁੱਲੀ ਡੁੱਲੀ ਘੋੜੀ ਬਣੂਗੀ, ਪਿੱਠ ਪੁੜਾ ਚੰਗਾ ਗਾ। ਹਾਲੇ ਜਦੋਂ ਇਹਦੇ 'ਚ ਹੋਰ ਵਜਨ ਪੈ ਗਿਆ, ਉਮਰ ਦੇ ਹਿਸਾਬ ਨਾਲ ਚੰਗੀ ਤਿਆਰ ਹੁੰਦੀ ਆਉਂਦੀ ਆ। ਬਰੀਡਿੰਗ ਵਾਲੀ ਬੜੀ ਖੁੱਲੀ ਘੋੜੀ ਪੇਟਲ ਬਣਨੀ ਆ ਇਹ। ਜਿਵੇਂ ਆਪਾਂ ਦੇਖਦੇ ਹੁੰਦੇ ਆ ਨਾ ਆਮ ਤੌਰ ਤੇ ਵੀ ਬਰੀਡਿੰਗ ਵਾਸਤੇ ਘੋੜੀ ਦੀ ਲੈਂਥ ਹੋਣੀ ਚਾਹੀਦੀ ਆ, ਪੇਟ ਖੁੱਲਾ ਹੋਣਾ ਚਾਹੀਦਾ, ਤੇ ਉਮਰ ਦੇ ਹਿਸਾਬ ਨਾਲ ਤੁਸੀਂ ਦੇਖੋ ਵੀ ਗਰੋਥ ਬਹੁਤ ਚੰਗੀ ਕਰ ਰਹੀ ਹੈ ਇਹ। ਮੱਥੇ ਤੇ ਫੁੱਲ ਵੀ ਬੜਾ ਸੋਹਣਾ ਹੈਗਾ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਇਹ ਬਛੇਰੀ ਖਰੀਦਣਾ ਚਾਹੁੰਦਾ, ਇਹਦੇ ਬਾਰੇ ਗੱਲ ਕਰ ਲਿਓ, ਤੇ ਜਿਹਨੇ ਘੋੜੀ ਲੈਣੀ ਹੋਈ ਉਹ ਪੰਜ ਕਲਿਆਣੀ ਚੰਬੀ, ਤਾਂ ਦੋਨਾਂ ਬਾਰੇ ਵੀ ਇਕੱਠੀ ਗੱਲਬਾਤ ਤੁਸੀਂ ਕਰ ਸਕਦੇ ਹੋ। ਬਾਈ ਚਮਕੌਰ ਦੇ ਕੋਲੇ ਆ ਦੋਨੇ ਜਾਨਵਰ ਇਹ, ਗੰਗਾ ਨਗਰ ਏਰੀਏ ਦੇ ਵਿੱਚ ਪਿੰਡ ਪੈਂਦਾ ਅੱਕਾਂ ਵਾਲੀ। ਨੰਬਰ ਨੋਟ ਕਰ ਲਓ ਚਮਕੌਰ ਦਾ, 63677-09529, ਇਸ ਨੰਬਰ ਤੇ ਕਾਲ ਕਰ ਲਿਓ। ਤੇ ਅੱਕਾਂ ਵਾਲੀ ਜਿਹੜਾ ਪਿੰਡ ਆ, ਤਕਰੀਬਨ ਗੰਗਾਨਗਰ ਤੋਂ 12-13 ਕਿਲੋਮੀਟਰ ਦੂਰ ਆ। ਜਿਹੜਾ ਹਨੂਮਾਨਗੜ੍ਹ ਨੂੰ ਰੋਡ ਜਾਂਦਾ, ਉਸ ਰੋਡ ਤੋਂ ਥੋੜ੍ਹਾ ਜਿਹਾ 3-4 ਕਿਲੋਮੀਟਰ ਸਾਈਡ ਨੂੰ ਹਟਵਾਂ ਪਿੰਡ ਆ ਇਹ। ਫੋਨ ਲਾ ਲਿਓ ਚਮਕੌਰ ਨੂੰ, ਜਿਹਨੇ ਵੀ ਆਹ ਘੋੜੀ ਜਾਂ ਉਹ ਮਾਰਵਾੜੀ ਵਛੇਰੀ ਖਰੀਦਣੀ ਹੋਈ ਮਿੱਤਰੋ। ਦੋਨੇ ਜਾਨਵਰ ਭੌਰੀਆਂ ਦੇ ਵੀ ਸਾਫ ਸੁਥਰੇ, ਅੰਗਾਂ ਪੈਰਾਂ ਦੇ ਵੀ ਸਾਫ ਆ, ਚੰਗੇ ਆ। ਤੇ ਸਭ ਤੋਂ ਵੱਡੀ ਗੱਲ ਆ ਜਿਹੜੀ, ਤੁਹਾਨੂੰ ਭਾਅ ਸਿਰ ਦੇ ਵਿੱਚ ਬਣ ਜਾਣੇ ਆ। ਆਹ ਵਛੇਰੀ ਤੁਹਾਨੂੰ ਇਹ ਰੇਟ ਦੇ ਵਿੱਚ ਮਿਲ ਜਾਣੀ ਆ ਵੀ ਇੰਨੇ ਸਸਤੇ ਰੇਟ ਦੇ ਵਿੱਚ ਤੁਸੀਂ ਸੋਚ ਵੀ ਨਹੀਂ ਸਕਦੇ ਵੀ ਜਾਨਵਰ ਮਿਲਣਾ ਬੜਾ ਮੁਸ਼ਕਲ ਆ। ਸੋ ਕਾਲ ਕਰ ਲਿਓ ਬਾਈ ਚਮਕੌਰ ਨੂੰ। ਦੋਨੇ ਜਾਨਵਰ ਸਾਫ ਸੁਥਰੇ ਆ, ਚੰਗੇ ਆ। ਆ ਚੰਬੀ ਘੋੜੀ ਮਿਲਾਈ ਵੀ ਆ ਨੁਕਰੇ ਘੋੜੇ ਤੋਂ, ਤੇ ਇਹਦੇ ਬਾਰੇ ਵੀ ਗੱਲ ਕਰ ਸਕਦੇ ਹੋ।